ਖੁਸ਼ੀ ਵਿੱਚ ਨੱਚਣ ਲੱਗੀ ਅੱਸੀ ਸਾਲ ਦੀ ਬੇਬੇ, ਲੋਕ ਬੋਲਣ ਲੱਗੇ ਆ ਕੁਝ। ਅਕਸਰ ਹੀ ਕਿਹਾ ਜਾਂਦਾ ਹੈ ਕਿ ਖੁਸ਼ ਰਹਿਣ ਦੀ ਕੋਈ ਉਮਰ ਨਹੀਂ ਹੁੰਦੀ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਵਿੱਚ ਅੱਸੀ ਸਾਲ ਦੀ ਬੇਬੇ ਕਿੰਨੀ ਖੁਸ਼ ਹੋ ਕੇ ਨੱਚ ਰਹੀ ਏ। ਦਰਅਸਲ ਇਸ ਔਰਤ ਨੂੰ ਵਿਆਹ ਵਿੱਚ ਜੂਠੇ ਭਾਂਡੇ ਚੱਕਣ ਲਈ ਦਿਹਾੜੀ ਤੇ ਬੁਲਾਇਆ ਗਿਆ ਸੀ, ਪਰ ਜਦੋਂ ਵਿਆਹ ਵਿੱਚ ਡੀਜੇ ਚੱਲਦਾ ਏ ਅਤੇ ਬਰਾਤੀ ਨੱਚਣ ਲੱਗ ਜਾਂਦੇ ਨੇ ਤਾਂ ਇਹ ਬੇਬੇ ਉਹਨਾਂ ਨੂੰ ਦੇਖ ਕੇ ਆਪ ਵੀ ਖੁਸ਼ ਹੋ ਕੇ ਨੱਚਣ ਲੱਗ ਜਾਂਦੀ ਏ ਅਤੇ ਨੱਚਦੀ ਵੀ ਇੰਨਾ ਸੋਹਣਾ ਹੈ ਕਿ ਬਹੁਤ ਸਾਰੇ ਬਰਾਤੀ ਇਸ ਬੇਬੇ ਨੂੰ ਦੇਖਣ ਲੱਗ ਜਾਂਦੇ ਨੇ ਅਤੇ ਇਸ ਦੀ ਵੀਡੀਓ ਬਣਾਉਣ ਲੱਗ ਜਾਂਦੇ ਨੇ। ਪਰ ਕੁਝ ਬਰਾਤੀ ਇਸ ਬੇਬੇ ਨੂੰ ਦੇਖ ਕੇ ਕਹਿਣ ਲੱਗ ਜਾਂਦੇ ਨੇ ਕਿ ਦੇਖੋ ਬੁੜੀ ਕੀ ਕਰਤੂਤਾਂ ਕਰ ਰਹੀ ਏ, ਇਸ ਨੂੰ ਸ਼ਰਮ ਨਹੀਂ ਆਉਂਦੀ, ਅਤੇ ਇਸ ਨੂੰ ਫੜ ਕੇ ਰੋਕ ਦਿੰਦੇ ਨੇ ਅਤੇ ਕਹਿੰਦੇ ਨੇ ਕਿ ਟਿਕ ਕੇ ਖੜ ਜਾ, ਜੇ ਕੁਝ ਹੋ ਗਿਆ ਕੋਈ ਹੋਰ ਸਿਆਪਾ ਛੇੜੇਂਗੀ। ਸੋ ਕੀ ਬਜ਼ੁਰਗ ਆਪਣੀ ਖੁਸ਼ੀ ਨੂੰ ਜ਼ਾਹਿਰ ਨਹੀਂ ਕਰ ਸਕਦੇ? ਆਖਰ ਕਿਉਂ ਕੁਝ ਲੋਕ ਆਪਣੇ ਆਪ ਨੂੰ ਸਹੀ ਤੇ ਦੂਜਿਆਂ ਨੂੰ ਗਲਤ ਸਾਬਤ ਕਰਨ ਤੇ ਲੱਗੇ ਰਹਿੰਦੇ ਨੇ? ਸੋ ਤੁਹਾਡੇ ਇਸ ਬੇਬੇ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।